ਅੱਜ ਦੇ ਸਮੇਂ ਦੇ ਵਿੱਚ ਉਹ ਬਿਨਾਂ ਦਵਾਈ ਤੋਂ ਵੀ ਨਸ਼ਾ ਛੱਡ ਰਿਹਾ। ਬਹੁਤ ਲੋਕ ਨੇ ਜਿਨ੍ਹਾਂ ਨੇ ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਨਾਲ ਨਸ਼ਾ ਛੱਡਤਾ। ਕੋਈ ਕਹਿੰਦਾ ਯਾਰ ਮੈਨੂੰ ਨਸ਼ਾ ਚਾਹੀਦਾ, ਉਹ ਕਦੇ ਜਿਹੜੀ ਜੀਭ ਰੱਖਣ ਵਾਲੀ ਗੋਲੀ ਆ ਉਹਨੂੰ ਵੀ ਉਹ ਨਸ਼ਾ ਵਰਤ ਰਿਹਾ, ਜਿਹੜੇ ਨਸ਼ਾ ਛੁਡਾਉਣ ਵਾਲੀਆਂ ਦਵਾਈਆਂ ਨੇ ਉਹਨਾਂ ਨੂੰ ਵੀ ਉਹ ਨਸ਼ੇ ਦੇ ਰੂਪ ਦੇ ਵਿੱਚ ਲੈ ਰਿਹਾ ਵਾ।
ਚਾਂਸ ਕਿੰਨੇ ਪਰਸੈਂਟ ਚਾਂਸ ਨੇ ਵੀ ਤੁਹਾਡੀ ਦਵਾਈ ਖਾ ਕੇ ਜਿਹੜਾ ਨਸ਼ਾ ਬੰਦਾ ਛੱਡ ਸਕਦਾ?
ਦੇਖੋ ਜੀ, ਸਾਡੇ ਵੱਲੋਂ 101% ਗਰੰਟੀ ਹੈ ਸਾਡੇ ਪ੍ਰੋਡਕਟ ਦੀ ਕਿ ਉਹ ਤੁਹਾਨੂੰ ਰਿਜ਼ਲਟ ਦੇ ਕੇ ਦੇਗਾ। ਪਹਿਲੇ ਦਿਨ ਉਹ ਡੋਜ਼ ਖਾ ਕੇ ਚੈੱਕ ਕਰੇ, ਅਗਰ ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਤਾਂ ਇਸ ਮੈਡੀਸਨ ਨਾਲ ਠੀਕ ਨਹੀਂ, ਸਾਨੂੰ ਤੋੜ ਲੱਗ ਰਹੀ ਆ, ਤਾਂ ਉਹ ਖੁੱਲੀ ਮੈਡੀਸਨ ਵੀ ਵਾਪਸ ਕਰ ਸਕਦੇ। ਇਸ ਤੋਂ ਉੱਪਰ ਅਸੀਂ ਕੁਛ ਨਹੀਂ ਕਰ ਸਕਦੇ।
ਤੁਹਾਡੀ ਜਿਹੜੀ ਦਵਾਈ ਹੈ ਚਿੱਟੇ ਵਰਗੇ ਨਸ਼ੇ ਨੂੰ ਹਟਾ ਸਕਦੀ ਹੈ ਵੀ ਜੇ ਚਿੱਟਾ ਕੋਈ ਕਰਦਾ ਹੈ?
ਮੈਡਮ, ਨਸ਼ਾ ਜਿਹੜਾ ਮਰਜ਼ੀ ਵਿੱਚ ਚਾਹੇ ਚਿੱਟਾ, ਅਫੀਮ, ਭੁੱਕੀ, ਡੋਡੇ, ਗੋਲੀਆਂ, ਜਿਨ੍ਹਾਂ ਦੇ ਇਹਨਾਂ ਦੇ ਸਿੰਪਟਮ ਨੇ ਜਿਹੜੇ ਸੇਮ ਨੇ। ਛੱਡਣ ਤੋਂ ਬਾਅਦ ਨੀਂਦ ਦੀ ਪ੍ਰੋਬਲਮ ਆ ਰਹੀ ਆ, ਡਿਪਰੈਸ਼ਨ ਦੇ ਵਿੱਚ ਚਲੇ ਗਏ ਪੇਸ਼ੈਂਟ, ਜਿੱਥੋਂ ਤੱਕ ਕਿ ਕਮਜ਼ੋਰੀ ਇੰਨੀ ਕੁ ਜ਼ਿਆਦਾ, ਸੈਕਸ਼ੂਅਲ ਵੀਕਨੈਸ ਬਹੁਤ ਜ਼ਿਆਦਾ ਹੋ ਰਹੀ ਆ, ਤਾਂ ਉਹਦੇ ਕਾਰਨ ਵੀ ਲੋਕ ਨਸ਼ੇ ਨੂੰ ਯੂਜ਼ ਕਰ ਰਹੇ ਨੇ। ਪਰ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਨੂੰ ਕਮਜ਼ੋਰੀ ਹੈ, ਜਿਹੜੀ ਭੁੱਖ ਨਹੀਂ ਲੱਗ ਰਹੀ, ਲੀਵਰ ਦੀ ਕੋਈ ਪ੍ਰੋਬਲਮ ਆ ਰਹੀ ਹੈ, ਪੇਟ ਦੀ ਪ੍ਰੋਬਲਮ ਹੈ, ਨੀਂਦ ਦੀ ਪ੍ਰੋਬਲਮ ਆ ਰਹੀ ਹੈ, ਉਹ ਜਿਹੜੀ ਮੈਡੀਸਨ ਨੂੰ ਅਸੀਂ 2 ਮਹੀਨੇ ਲਗਾਤਾਰ ਉਹਨਾਂ ਦੇ ਚਲਾਉਂਦੇ ਹਾਂ ਜੀ।
ਬਾਜ਼ਾਰ ਦੇ ਵਿੱਚ ਬਹੁਤ ਐਡੇ ਮੈਡੀਸਨ ਆਉਂਦੇ ਜਿਹੜੇ ਕਹਿੰਦੇ ਨੇ ਵੀ ਨਸ਼ਾ ਛੁਡਾ ਦਾਂਗੇ, ਤੁਹਾਡੀ ਦਵਾਈ ਦੇ ਵਿੱਚ ਅਲੱਗ ਕੀ ਹੈ?
ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹਦਾ ਮਨ ਨਹੀਂ ਗਾ, ਉਦੋਂ ਤੱਕ ਕੋਈ ਨਸ਼ਾ ਉਹਦਾ ਛੁਡਾ ਨਹੀਂ ਸਕਦਾ ਹੈਗਾ, ਚਾਹੇ ਮੈਂ ਹੀ ਖੁਦ ਕਿਉਂ ਨਾ ਹੋਵਾਂ। ਬੰਦਾ ਕਹਿੰਦਾ ਮੈਂ ਨਸ਼ਾ ਛੱਡਣਾ ਚਾਹੁੰਦਾ ਪਰ ਮੈਨੂੰ ਪ੍ਰੋਬਲਮ ਆ ਰਹੀ ਹੈ, ਛੱਡ ਕਿਉਂ ਨਹੀਂ ਪਾ ਰਿਹਾ, ਉਹਨੂੰ ਤੋੜ ਲੱਗ ਰਹੀ ਹੈ।
ਹੁਣ ਤੱਕ ਕਿੰਨੇ ਕੁ ਪੇਸ਼ੈਂਟ ਨੇ ਇਹਨੂੰ ਖਾ ਕੇ ਠੀਕ ਹੋ ਚੁੱਕੇ ਨੇ?
ਦੇਖੋ, ਸਾਡੇ ਕੋਲ ਤਕਰੀਬਨ 5000 ਤੋਂ ਉੱਪਰ ਪੇਸ਼ੈਂਟ ਹੈਗਾ ਜੀ ਜਿਹੜੇ ਇਹਨੂੰ ਖਾ ਕੇ ਛੱਡ ਚੁੱਕੇ ਨੇ ਨਸ਼ਾ। ਵੀ ਜਿਹੜਾ ਤੁਹਾਨੂੰ ਕਹਿ ਲਿਆ ਪਹਿਲੇ ਦਿਨ ਤੁਸੀਂ ਸਾਡੀ ਮੈਡੀਸਨ ਯੂਜ਼ ਕਰੋ, ਜੇ ਤੁਹਾਨੂੰ ਨਹੀਂ ਫਰਕ ਲੱਗਦਾ ਤੁਸੀਂ ਖੁੱਲੀ ਦਵਾਈ ਵਾਪਸ ਕਰ ਸਕਦੇ ਹੋ।
ਕਈ ਵਾਰ ਇਦਾਂ ਦਾ ਹੁੰਦਾ ਗਾ ਵੀ ਕਈ ਲੋਕ ਨੇ ਜਿਹੜੇ ਜ਼ਿਆਦਾ ਟਾਈਮ ਹੋ ਜਾਂਦਾ ਉਹਨੂੰ ਨਸ਼ਾ ਕਰਦੇ ਨੇ, ਕੀ ਉਹ ਛੱਡ ਸਕਦੇ ਨੇ ਫਿਰ?
ਤਾਂ ਅਸੀਂ ਕਹਿਣਾ ਤੁਸੀਂ ਖਾ ਕੇ ਦੇਖੋ, ਜੇ ਤੁਸੀਂ ਠੀਕ ਹੋ ਗਏ ਤਾਂ ਠੀਕ ਆ, ਨਹੀਂ ਜੀ ਵਾਪਸ ਵਾਲੀ ਕੋਈ ਗਰੰਟੀ ਨਹੀਂ।
ਸਰ, ਵੈਦ ਸਾਹਿਬ ਇਹ ਕਹਿ ਰਹੇ ਨੇ ਵੀ ਜੇਕਰ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਤੁਸੀਂ ਸਾਨੂੰ ਖੁੱਲੀ ਜਿਹੜੀ ਦਵਾਈ ਆ ਉਹ ਵਾਪਸ ਕਰ ਸਕਦੇ ਹੋ, ਤੇ ਉਹਨਾਂ ਨੂੰ ਪੈਸੇ ਵਾਪਸ ਕਰੋਗੇ ਫਿਰ ਤੇ ਦਵਾਈ ਤਾਂ ਉਹਨਾਂ ਤੋਂ ਲੈ ਲਓਗੇ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਪੈਸਾ ਉਹਨਾਂ ਨੂੰ ਵਾਪਸ ਕਰਾਂਗੇ ਜੀ ਆਪੇ।
ਬਵਾਸੀਰ ਵਰਗੀ ਤੁਸੀਂ ਬਿਮਾਰੀ ਦੀ ਗੱਲ ਕਰ ਰਹੇ ਹੋ ਤਾਂ ਕਹਿੰਦੇ ਨੇ ਵੀ ਆਪਰੇਸ਼ਨ ਤੋਂ ਬਿਨਾਂ ਇਲਾਜ ਨਹੀਂ ਹੈਗਾ। ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਬੋਲਬਾਲਾ ਹੈਗਾ ਉਹ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈਗਾ। ਸਰਕਾਰ ਨੇ, ਹਾਲਾਂਕਿ ਸਰਕਾਰ ਦੇ ਵੱਲੋਂ ਇਹਦੇ ਹੱਲ ਵੀ ਕੱਢੇ ਗਏ ਨੇ, ਹੱਲ ਕੱਢੇ ਗਏ ਆ ਜੀ ਜੀਭ ਥੱਲੇ ਰੱਖਣ ਵਾਲੀ ਗੋਲੀ ਹੱਲ ਕੱਢਿਆ ਸੀ ਸਰਕਾਰ ਨੇ, ਪਰ ਜਿਹੜੇ ਲੋਕ ਨੇ ਉਹਨਾਂ ਨੇ ਇਹ ਗੋਲੀ ਨੂੰ ਵੀ ਨਸ਼ੇ ਦੀ ਤਰ੍ਹਾਂ ਹੀ ਲੈਣਾ ਸ਼ੁਰੂ ਕਰ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ। ਅੱਜ ਅਸੀਂ ਕੇ ਸਟਾਰ ਸ਼ਾਈਨ ਆਯੁਰਵੈਦਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੈਦ ਦੇ ਦੁਆਰਾ ਇਹ ਕਿਹਾ ਗਿਆ ਕਿ ਜੇਕਰ ਕੋਈ ਵੀ ਨਸ਼ਾ ਛੱਡਣਾ ਚਾਹੁੰਦਾ, ਜਿਹੜਾ ਨੌਜਵਾਨ ਆ ਉਹ ਨਸ਼ੇ ਦੇ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦਾ ਗਾ, ਉਹ ਸਾਡੇ ਕੋਲ ਇੱਕ ਵਾਰ ਜ਼ਰੂਰ ਆਵੇ, ਅਸੀਂ ਉਹਨੂੰ ਜਿਹੜਾ ਦਵਾਈ ਦੇ ਜ਼ਰੀਏ ਉਹਨੂੰ ਠੀਕ ਕਰਾਂਗੇ। ਇੱਥੇ ਇਹ ਨਹੀਂ ਹੋਵੇਗਾ ਵੀ ਜੇਕਰ ਉਹ ਦਵਾਈ ਇੱਕ ਵਾਰ ਲੈਂਦਾ ਹੈ ਤਾਂ ਉਹਨੂੰ ਜਦੋਂ ਠੀਕ ਹੋ ਜਾਏਗਾ ਉਦੋਂ ਉਹਨੂੰ ਦਵਾਈ ਲੈਣੀ ਪਵੇਗੀ, ਉਹਦਾ ਇੱਕ ਪੂਰਾ ਕੋਰਸ ਆ ਜਿਹਦੇ ਤੋਂ ਬਾਅਦ ਉਹ ਸਹੀ ਹੋਵੇਗਾ। ਸੋ ਮੈਂ ਇੱਥੇ ਆਪਾਂ ਅੰਦਰ ਚੱਲਦੇ ਹਾਂ ਤੇ ਵੈਦ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦੇ ਕੋਲ ਅਜਿਹੀ ਕਿਹੜੀ ਦਵਾਈ ਹੈ ਜਿਹਦੇ ਨਾਲ ਇੱਕ ਜਿਹੜਾ ਯੂਥ ਆ, ਜਿਹੜਾ ਨੌਜਵਾਨ ਆ, ਉਹ ਨਸ਼ੇ ਛੱਡ ਸਕਦਾ। ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਸੋ ਸਾਡੇ ਨਾਲ ਇਸ ਵਕਤ ਕੇ ਸਟਾਰ ਸ਼ਾਈਨ ਆਯੁਰਵੇਦਾ ਤੋਂ ਕ੍ਰਿਸ਼ਨ ਜੀ ਮੌਜੂਦ ਨੇ, ਜਿਹੜੇ ਇਹ ਗੱਲ ਆਖਦੇ ਨੇ ਵੀ ਜੇਕਰ ਕੋਈ ਵੀ ਨਸ਼ਾ ਛੱਡਣ ਦਾ ਚਾਹਵਾਨ ਆ ਤਾਂ ਅਸੀਂ ਉਹਦਾ ਨਸ਼ਾ ਜਿਹੜਾ ਛਡਾ ਸਕਦੇ ਹਾਂ, ਪਰ ਇਹਦੇ ਲਈ ਜਿਹੜਾ ਨੌਜਵਾਨ ਆ ਉਹ ਚਾਹਵਾਨ ਹੋਣਾ ਚਾਹੀਦਾ, ਉਹ ਨਸ਼ਾ ਛੱਡਣ ਲਈ ਤਿਆਰ ਹੋਣਾ ਚਾਹੀਦਾ ਹੈਗਾ। ਸੋ ਸਾਡੇ ਨਾਲ ਕ੍ਰਿਸ਼ਨ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਰ, ਸਵਾਗਤ ਹੈ Pro News Punjab ਦੇ ਵਿੱਚ।
Welcome ਜੀ, ਸਵਾਗਤ ਜੀ।
ਸਰ, ਇਹੋ ਜਿਹੀ ਕਿਹੜੀ ਦਵਾਈ ਹੈ ਜਿਹਦੇ ਨਾਲ ਤੁਸੀਂ ਇਹ ਗੱਲ ਬੋਲ ਰਹੇ ਹੋ ਵੀ ਜੇ ਕੋਈ ਨਸ਼ਾ ਛੱਡਣ ਦਾ ਚਾਹਵਾਨ ਉਹ ਛੱਡ ਸਕਦਾ ਹੈਗਾ?
ਮੈਡਮ ਦੇਖੋ, ਸਾਡੇ ਕੋਲ ਜੀ ਆਯੁਰਵੈਦਿਕ ਮੈਡੀਸਨ ਹੈ, ਕੈਪਸੂਲ ਫਾਰਮ ਦੇ ਵਿੱਚ ਆਪਣੀ ਮੈਡੀਸਨ ਆ। ਸਿਰਫ ਮੈਡੀਸਨ ਉਹ ਕੀ ਆ, ਸਿਰਫ ਜਿਹੜਾ ਬੰਦਾ ਨਸ਼ਾ ਛੱਡਣਾ ਚਾਹ ਰਿਹਾ ਉਸ ਦੇ ਲਈ ਉਹ ਇੱਕ ਵਰਦਾਨ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਨਸਾਨ ਨਸ਼ਾ ਕਰਦਾ, ਪਹਿਲੇ ਦਿਨ ਤੋਂ ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋ ਸਾਡੀ ਦਵਾਈ ਦੇ ਨਾਲ ਨਸ਼ਾ ਛੱਡ ਦਿੰਦਾ। ਪਰ ਤਕਰੀਬਨ ਅੱਜ ਆਪਾਂ ਦੇਖ ਰਹੇ ਹਾਂ ਜਿੰਨੇ ਵੀ ਲੋਕ ਨਸ਼ਾ ਕਰ ਰਹੇ ਨੇ, ਤੇ ਹਰੇਕ ਬੰਦਾ ਨਸ਼ਾ ਛੱਡਣਾ ਚਾਹ ਰਿਹਾ, ਪਰ ਅਸਲ ਦੇ ਵਿੱਚ ਪ੍ਰੋਬਲਮ ਕੀ ਆ, ਉਹਨੂੰ ਇੱਕ ਸਹੀ ਵੇ ਨਹੀਂ ਮਿਲ ਰਿਹਾ। ਉਹ ਇੱਕ ਚੀਜ਼ ਤੋਂ ਛੱਡਦੇ ਆ, ਦੂਸਰੀ 'ਤੇ ਲੱਗ ਜਾਂਦੇ ਆ। ਜਿੱਦਾਂ ਕੋਈ ਬੰਦਾ ਅਫੀਮ ਭੁੱਕੀ ਵਾਲਾ, ਉਹ ਕੋਈ ਮੈਡੀਕਲ ਨਸ਼ੇ 'ਤੇ ਲੱਗ ਗਿਆ, ਮੈਡੀਕਲ ਨਸ਼ਾ ਛੱਡ ਕੇ ਕੋਈ ਸ਼ਰਾਬ ਦੇ ਉੱਤੇ ਲੱਗ ਗਿਆ। ਪਰ ਆਪਣੀ ਜਿਹੜੀ ਆਯੁਰਵੈਦਿਕ ਮੈਡੀਸਨ ਆ, ਇਹ ਪਹਿਲੇ ਦਿਨ ਤੋਂ ਨਸ਼ਾ ਵੀ ਛੁਡਾਉਂਦੀ ਆ ਔਰ 45 ਤੋਂ 60 ਦਿਨਾਂ ਦਾ ਸਾਡਾ ਟੋਟਲੀ ਕੋਰਸ ਆ, ਜਿਹਦੇ ਵਿੱਚ ਦਵਾਈ ਵੀ ਬਿਲਕੁਲ ਹੀ ਬੰਦ ਹੋ ਜਾਂਦੀ ਹੈ।
ਤੁਹਾਡੀ ਜਿਹੜੀ ਤੁਸੀਂ ਦਵਾਈ ਦੀ ਗੱਲ ਕਰ ਰਹੇ ਹੋ, ਇੱਦਾਂ ਤਾਂ ਨਹੀਂ ਕਿ ਸਰਕਾਰ ਨੇ ਕਿਹਾ ਸੀ ਵੀ ਅਸੀਂ ਨਸ਼ਾ ਛੁਡਾ ਦਾਂਗੇ, ਪਰ ਉਹ ਤੋਂ ਬਾਅਦ ਉਹਨਾਂ ਨੇ ਦਵਾਈ ਤਾਂ ਲਿਆਂਦੀ ਆ, ਜੀਭ ਵਾਲੀ ਗੋਲੀ ਰੱਖਤੀ ਉਹਨਾਂ ਨੇ ਅੱਗੇ, ਉਹ ਵੀ ਇੱਕ ਨਸ਼ੇ ਦੀ ਤਰ੍ਹਾਂ ਹੀ ਹੋ ਗਈ।
ਦੇਖੋ ਮੈਡਮ, ਇਹਦੇ ਵਿੱਚ ਕੀ ਚੀਜ਼ ਆ ਜੀ, ਜਿਹੜੀ ਜੀਭ ਰੱਖਣ ਵਾਲੀ ਗੋਲੀ ਆ, ਡਿਪੈਂਡ ਕਰਦਾ ਬੰਦੇ ਦੇ ਮਨ ਤੇ। ਜਿਹਨੇ ਛੱਡਣਾ ਉਹ ਬਿਨਾਂ ਦਵਾਈ ਤੋਂ ਵੀ ਛੱਡ ਰਿਹਾ ਵਾ। ਅੱਜ ਦੇ ਸਮੇਂ ਦੇ ਵਿੱਚ ਉਹ ਬਿਨਾਂ ਦਵਾਈ ਤੋਂ ਵੀ ਨਸ਼ਾ ਛੱਡ ਰਿਹਾ। ਬਹੁਤ ਲੋਕ ਨੇ ਜਿਨ੍ਹਾਂ ਨੇ ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਨਾਲ ਨਸ਼ਾ ਛੱਡਤਾ। ਕਈਆਂ ਨੂੰ ਹੁਣ ਜੇ ਇੱਕ ਬੰਦਾ ਜਿਹੜਾ ਛੱਡਣਾ ਨਹੀਂ ਚਾਹ ਰਿਹਾ, ਜਿਹਨੂੰ ਇੱਕ ਨਸ਼ੇ ਦਾ ਸਰੂਰ ਚਾਹੀਦਾ ਵੀ ਕਹਿੰਦਾ ਯਾਰ ਮੈਨੂੰ ਨਸ਼ਾ ਚਾਹੀਦਾ, ਉਹ ਕਦੇ ਜਿਹੜੀ ਜੀਭ ਰੱਖਣ ਵਾਲੀ ਗੋਲੀ ਆ ਉਹਨੂੰ ਵੀ ਉਹ ਨਸ਼ਾ ਵਰਤ ਰਿਹਾ, ਜਿਹੜੇ ਨਸ਼ਾ ਛੁਡਾਉਣ ਵਾਲੀਆਂ ਦਵਾਈਆਂ ਨੇ ਉਹਨਾਂ ਨੂੰ ਵੀ ਉਹ ਨਸ਼ੇ ਦੇ ਰੂਪ ਦੇ ਵਿੱਚ ਲੈ ਰਿਹਾ ਵਾ, ਕਿਉਂਕਿ ਉਹ ਛੱਡਣਾ ਹੀ ਨਹੀਂ ਚਾਹ ਰਿਹਾ। ਜਿਹੜਾ ਬੰਦਾ ਛੱਡਣਾ ਚਾਹ ਰਿਹਾ ਉਹ ਤਾਂ ਬਿਨਾਂ ਦਵਾਈ ਤੋਂ ਵੀ ਛੱਡ ਰਿਹਾ ਵਾ। ਪਰ ਜਿਹੜੀ ਆਪਣੀ ਦਵਾਈ, ਸਭ ਤੋਂ ਵੱਡੀ ਪ੍ਰੋਬਲਮ ਕੀ ਆ ਜੀ? ਪ੍ਰੋਬਲਮ ਆ ਬੰਦੇ ਦੀ ਤੋੜ। ਹਰੇਕ ਬੰਦਾ ਨਸ਼ਾ ਛੱਡਣਾ ਚਾਹ ਰਿਹਾ, ਉਹਦੀ ਪ੍ਰੋਬਲਮ ਆ ਰਹੀ ਆ ਤੋੜ। ਤੋੜ ਦੇ ਵਿੱਚ ਕੀ ਆ ਰਿਹਾ? ਕਿਸੇ ਦੀ ਲੱਤਾਂ ਦਰਦ ਕਰ ਰਹੀਆਂ ਨੇ, ਬੋਡੀ ਪੇਨ ਕਰ ਰਹੀ ਆ, ਉਹਨਾਂ ਦਾ ਪੇਟ ਸਹੀ ਨਹੀਂ ਰਹਿੰਦਾ, ਨੀਂਦ ਨਹੀਂ ਆਉਂਦੀ ਹੈਗੀ, ਕੰਮ ਨਹੀਂ ਕਰ ਹੋ ਰਿਹਾ। ਆਪਣੀ ਜਿਹੜੀ ਦਵਾਈ ਆ ਉਹ ਮੇਨ ਇਹਨਾਂ ਪ੍ਰੋਬਲਮਾਂ 'ਤੇ ਹੀ ਕੰਮ ਕਰਦੀ ਆ। ਬੰਦੇ ਨੇ ਨਸ਼ਾ ਤਾਂ ਆਪਦਾ ਮਨ ਨਾਲ ਹੀ ਛੱਡਣਾ ਵਾ। ਤਕਰੀਬਨ ਹੁਣ ਅੱਜ ਹਰੇਕ ਬੰਦਾ ਕਹਿ ਰਿਹਾ ਜੀ ਮਨ ਤਾਂ ਸਾਡਾ ਹੈਗਾ, ਅਸੀਂ ਮਨ ਬਣਾ ਲਿਆ, ਪਰ ਕਰੀਏ ਕੀ, ਸਾਡਾ ਸਰੀਰ ਸਾਥ ਨਹੀਂ ਦੇ ਰਿਹਾ, ਸਾਡੇ ਕੋਲ ਕਮਜ਼ੋਰੀ ਬਹੁਤ ਜ਼ਿਆਦਾ। ਆਪਾਂ ਉਹਨਾਂ ਦੀ ਕਮਜ਼ੋਰੀ ਹੀ ਦੂਰ ਕਰਨੀ ਆ।
ਚਾਂਸ ਕਿੰਨੇ ਪਰਸੈਂਟ ਚਾਂਸ ਨੇ ਵੀ ਤੁਹਾਡੀ ਦਵਾਈ ਖਾ ਕੇ ਜਿਹੜਾ ਨਸ਼ਾ ਬੰਦਾ ਛੱਡ ਸਕਦਾ ਹੈ?
ਦੇਖੋ ਜੀ, ਸਾਡੇ ਵੱਲੋਂ 101% ਗਰੰਟੀ ਹੈ ਸਾਡੇ ਪ੍ਰੋਡਕਟ ਦੀ ਕਿ ਉਹ ਤੁਹਾਨੂੰ ਰਿਜ਼ਲਟ ਦੇ ਕੇ ਦੇਗਾ। ਉਹਦੇ ਲਈ ਕੀ ਆ, ਸਾਡੀ ਇੱਕ ਡੱਬੀ ਆ ਜਿਹੜੀ 1200 ਰੁਪਏ ਦੀ ਡੱਬੀ ਹੈ, ਜਿਹ 'ਚ 20 ਕੈਪਸੂਲ ਦੀ ਪੈਕਿੰਗ ਹੈ। ਬੰਦਾ ਉਹਦੇ ਨਸ਼ੇ ਦੇ ਹਿਸਾਬ ਨਾਲ ਡੋਜ਼ ਹੈ, ਕਿਸੇ ਦੇ 2-2 ਕੈਪਸੂਲ, ਕਿਸੇ ਦੇ 3-3, ਜਿੰਨੇ ਵੀ ਲੱਗਾ ਉਸੇ ਡੋਜ਼ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਦੱਸ ਦਾਂਗੇ। ਪਹਿਲੇ ਦਿਨ ਉਹ ਡੋਜ਼ ਖਾ ਕੇ ਚੈੱਕ ਕਰੇ, ਅਗਰ ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਤਾਂ ਇਸ ਮੈਡੀਸਨ ਨਾਲ ਠੀਕ ਨਹੀਂ, ਸਾਨੂੰ ਤੋੜ ਲੱਗ ਰਹੀ ਆ, ਤਾਂ ਉਹ ਖੁੱਲੀ ਮੈਡੀਸਨ ਵੀ ਵਾਪਸ ਕਰ ਸਕਦੇ। ਇਸ ਤੋਂ ਉੱਪਰ 'ਚ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ।
ਤੁਹਾਡੀ ਜਿਹੜੀ ਦਵਾਈ ਹੈ ਚਿੱਟੇ ਵਰਗੇ ਨਸ਼ੇ ਨੂੰ ਹਟਾ ਸਕਦੀ ਹੈ ਵੀ ਜੇ ਚਿੱਟਾ ਕੋਈ ਕਰਦਾ ਹੈ?
ਮੈਡਮ ਨਸ਼ਾ ਜਿਹੜਾ ਮਰਜ਼ੀ ਵਿੱਚ, ਚਾਹੇ ਚਿੱਟਾ, ਅਫੀਮ, ਭੁੱਕੀ, ਡੋਡੇ, ਗੋਲੀਆਂ, ਜਿਨ੍ਹਾਂ ਦੇ ਇਹਨਾਂ ਦੇ ਸਿੰਪਟਮ ਨੇ ਜਿਹੜੇ ਸੇਮ ਨੇ, ਇਹਨਾਂ ਦੀ ਤੋੜ ਆ ਜਿਹੜੀ ਸੇਮ ਆ, ਜਿਹੜੀ ਪ੍ਰੋਬਲਮਸ ਜਿਹੜੀ ਆ ਰਹੀਆਂ ਨੇ ਉਹ ਸਾਰੀਆਂ ਸੇਮ ਨੇ। ਨੀਂਦ ਛੱਡਣ ਤੋਂ ਬਾਅਦ ਨੀਂਦ ਦੀ ਪ੍ਰੋਬਲਮ ਆ ਰਹੀ ਆ, ਡਿਪਰੈਸ਼ਨ ਦੇ ਵਿੱਚ ਚਲੇ ਗਏ ਪੇਸ਼ੈਂਟ, ਜਿੱਥੋਂ ਤੱਕ ਕਿ ਕਮਜ਼ੋਰੀ ਇੰਨੀ ਕੁ ਜ਼ਿਆਦਾ, ਸੈਕਸ਼ੂਅਲ ਵੀਕਨੈਸ ਬਹੁਤ ਜ਼ਿਆਦਾ ਹੋ ਰਹੀ ਆ, ਤਾਂ ਉਹਦੇ ਕਾਰਨ ਵੀ ਲੋਕ ਨਸ਼ੇ ਨੂੰ ਯੂਜ਼ ਕਰ ਰਹੇ ਨੇ।
ਜਿਹੜੀ ਤੁਹਾਡੀ ਮੈਡੀਸਨ ਹੈ ਸਰ, ਕਿੰਨੇ ਟਾਈਮ ਦਾ ਕੋਰਸ ਹੈ ਇਹ?
ਇਹਦੇ ਵਿੱਚ ਮੈਡਮ ਕੋਰਸ ਡਿਪੈਂਡ ਕਰਦਾ ਬੰਦੇ ਦੀ ਬਾਡੀ ਔਰ ਉਹਦੇ ਨਸ਼ੇ ਦੇ ਉੱਤੇ। ਜਿਵੇਂ ਹੁਣ ਅਫੀਮ ਭੁੱਕੀ ਵਾਲੇ ਨੇ, ਉਹ ਤਾਂ ਮਹੀਨੇ ਦੇ ਵਿੱਚ ਛੱਡ ਜਾਂਦੇ ਨੇ। ਜਿਵੇਂ ਚਿੱਟੇ ਵਾਲੇ ਜਾਂ ਮੈਡੀਕਲ ਨਸ਼ੇ ਵਾਲੇ ਨੇ, ਉਹਨੂੰ 45 ਤੋਂ 60 ਦਿਨ ਲੱਗ ਜਾਂਦੇ ਨੇ। ਹੁਣ ਪਹਿਲੇ ਦਿਨ ਤੋਂ ਅਸੀਂ ਨਸ਼ਾ ਤਾਂ ਛੁਡਵਾ ਦਾਂਗੇ, ਉਹਦੀ ਡੋਜ਼ ਘਟਾ ਦਾਂਗੇ ਔਰ ਹਰ 4 ਦਿਨਾਂ ਬਾਅਦ ਸਾਡੀ ਡੋਜ਼ ਘਟਦੀ ਆ। ਮੰਨ ਲਓ ਇੱਕ ਮਹੀਨੇ ਦੇ ਵਿੱਚ ਬੰਦਾ ਛੱਡ ਗਿਆ, ਪਰ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹਨੂੰ ਕਮਜ਼ੋਰੀ ਹੈ, ਜਿਹੜੀ ਭੁੱਖ ਨਹੀਂ ਲੱਗ ਰਹੀ, ਲੀਵਰ ਦੀ ਕੋਈ ਪ੍ਰੋਬਲਮ ਆ ਰਹੀ ਹੈ, ਪੇਟ ਦੀ ਪ੍ਰੋਬਲਮ ਹੈ, ਨੀਂਦ ਦੀ ਪ੍ਰੋਬਲਮ ਆ ਰਹੀ ਹੈ, ਉਹ ਜਿਹੜੀ ਮੈਡੀਸਨ ਨੂੰ ਅਸੀਂ 2 ਮਹੀਨੇ ਲਗਾਤਾਰ ਉਹਨਾਂ ਨੇ ਚਲਾਉਂਦੇ ਆ ਜੀ। ਹੁਣ ਗੱਲ ਕਰੀਏ ਆਪਾਂ ਕਮਜ਼ੋਰੀ ਦੀ, ਕਮਜ਼ੋਰੀ ਮੈਂ ਕਹਿ ਦੇਵਾਂ ਜੀ ਅੱਜ ਤੁਸੀਂ ਕਿਲੋ ਬਦਾਮ ਖਾ ਲਓ, ਕਿਲੋ ਦੁੱਧ ਪੀ ਲਓ, ਕੱਲ੍ਹ ਨੂੰ ਤਾਕਤ ਆ ਜੂ, ਇੱਦਾਂ ਤਾਂ ਹੋਣਾ ਨਹੀਂਗਾ। ਅਗਰ ਅੱਜ ਤੋਂ ਤੁਸੀਂ ਇੱਕ ਵਧੀਆ ਡਾਈਟ ਲੈਣੀ ਸ਼ੁਰੂ ਕਰੋਗੇ, ਚਾਹੇ ਤੁਸੀਂ ਕੋਈ ਜਿੰਮ ਜੁਆਇਨ ਕਰਦੇ ਹੋ, ਉਹਨਾਂ ਨੂੰ ਵੀ ਸਾਲ-ਸਾਲ ਲੱਗ ਜਾਂਦਾ ਬਾਡੀ ਦੇ ਵਿੱਚ ਐਨਰਜੀ ਪੈਦਾ ਕਰਨ ਨੂੰ।
ਬਾਜ਼ਾਰ ਦੇ ਵਿੱਚ ਬਹੁਤ ਐਡੇ ਮੈਡੀਸਨ ਆਉਂਦੇ ਜਿਹੜੇ ਕਹਿੰਦੇ ਨੇ ਨਸ਼ਾ ਛੁਡਾ ਦਾਂਗੇ, ਤੁਹਾਡੀ ਦਵਾਈ ਦੇ ਵਿੱਚ ਅਲੱਗ ਕੀ ਹੈ ਫਿਰ?
ਮੈਡਮ, ਅਲੱਗ ਇਹਦੇ ਵਿੱਚ ਕੀ ਆ ਜੀ, ਇੱਕ ਆਯੁਰਵੈਦਿਕ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ।
ਬਾਜ਼ਾਰ ਵਿੱਚ ਆਯੁਰਵੈਦਿਕ ਹੋਰ ਬਹੁਤ ਆਉਂਦੀਆਂ ਨੇ।
ਦੇਖੋ, ਆਯੁਰਵੇਦ ਕੀ ਆ ਜੀ, ਸਾਰੇ ਆਪਦੀ ਜਗ੍ਹਾ ਸਹੀ ਨੇ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਉਹ ਬੰਦਾ ਗਲਤ ਆ ਜਾਂ ਨਹੀਂ। ਮੈਂ ਪਹਿਲਾਂ ਵੀ ਇੱਕ ਗੱਲ ਕਰੀ ਆ ਵੀ ਜਦੋਂ ਤੱਕ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹਦਾ ਮਨ ਨਹੀਂ ਗਾ, ਉਦੋਂ ਤੱਕ ਕੋਈ ਨਸ਼ਾ ਉਹਦਾ ਛੁਡਾ ਨਹੀਂ ਸਕਦਾ ਹੈਗਾ, ਚਾਹੇ ਮੈਂ ਹੀ ਖੁਦ ਕਿਉਂ ਨਾ ਹੋਵਾਂ। ਬੰਦਾ ਕਹਿੰਦਾ ਮੈਂ ਨਸ਼ਾ ਛੱਡਣਾ ਚਾਹੁੰਦਾ ਪਰ ਮੈਨੂੰ ਪ੍ਰੋਬਲਮ ਆ ਰਹੀ ਹੈ, ਛੱਡ ਕਿਉਂ ਨਹੀਂ ਪਾ ਰਿਹਾ, ਉਹਨੂੰ ਤੋੜ ਲੱਗ ਰਹੀ ਹੈ। ਤਾਂ ਆਪਣੀ ਦਵਾਈ ਉਹਨਾਂ ਜਿਹੜੀ ਤੋੜ ਲੱਗ ਰਹੀ ਹੈ, ਉਹਨਾਂ ਨੂੰ ਪ੍ਰੋਬਲਮ ਆ ਰਹੀ, ਉਹਦੇ ਉੱਤੇ 200% ਕੰਮ ਕਰਦੀ ਹੈ ਜੀ।
ਹੁਣ ਤੱਕ ਕਿੰਨੇ ਕੁ ਪੇਸ਼ੈਂਟ ਨੇ ਇਹਨੂੰ ਖਾ ਕੇ ਠੀਕ ਹੋ ਚੁੱਕੇ ਨੇ?
ਦੇਖੋ, ਸਾਡੇ ਕੋਲ ਤਕਰੀਬਨ 5000 ਤੋਂ ਉੱਪਰ ਪੇਸ਼ੈਂਟ ਹੈਗਾ ਜੀ ਜਿਹੜੇ ਇਹਨੂੰ ਖਾ ਕੇ ਛੱਡ ਚੁੱਕੇ ਨੇ ਨਸ਼ਾ। ਬਹੁਤ ਬੰਦੇ ਤਾਂ ਹੈਗੇ ਨੇ। ਅੱਜ ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਜੇ ਕਿਸੇ ਦਾ ਮੰਨ ਲਓ ਗੋਡੇ ਦੁਖਦੇ ਆ ਜਾਂ ਕੋਈ ਹੋਰ ਪ੍ਰੋਬਲਮ ਆ, ਉਹ ਕਿਸੇ ਵੀ ਪ੍ਰੋਡਕਟ ਦੀ ਐਡਵਰਟਾਈਜ਼ਮੈਂਟ ਹਰੇਕ ਬੰਦਾ ਬੋਲ ਕੇ ਦੱਸ ਦਿੰਦਾ ਜੀ ਮੈਂ ਆਹ ਪ੍ਰੋਡਕਟ ਲਿਆ, ਮੈਂ ਠੀਕ ਹੋਇਆ ਵਾ। ਪਰ ਨਸ਼ਾ ਇੱਕ ਇੱਦਾਂ ਦੀ ਆਪਾਂ ਕਹਿ ਦਈਏ ਵੀ ਇਹਨੂੰ ਬਿਮਾਰੀ ਲਗਾ ਲਓ ਜਾਂ ਇਹਦੇ ਤੋਂ ਲੋਕ ਬਹੁਤ ਜ਼ਿਆਦਾ ਸ਼ਰਮ ਮਹਿਸੂਸ ਕਰਦੇ ਨੇ ਵੀ ਲੋਕ ਨਸ਼ਾ ਚੋਰੀ ਤੋਂ ਵੀ ਕਰਦੇ ਆ ਬਹੁਤ ਫੈਮਲੀਆਂ ਤੋਂ, ਪਰ ਇਹਦੇ ਬਾਰੇ ਖੁੱਲ੍ਹ ਕੇ ਦੱਸਣਾ ਨਹੀਂ ਚਾਹੁੰਦੇ ਵੀ ਹਾਂ ਅਸੀਂ ਲਿਆ, ਛੱਡਣਾ ਵੀ ਤਾਂ ਲੋਕਾਂ ਨੂੰ। ਲੋਕ ਤਾਂ ਜਿਨ੍ਹਾਂ ਦਾ ਪਤਾ ਹੀ ਨਹੀਂ ਕਿ ਨਸ਼ਾ ਤਾਂ ਉਹ ਛੱਡ ਰਹੇ ਨੇ, ਉਹ ਤਾਂ ਸਾਨੂੰ ਵੀ ਕਹਿੰਦੇ ਆ ਕਿ ਵੀ ਸਾਡਾ ਕੋਈ ਡਾਟਾ ਤੁਸੀਂ ਲੀਕ ਨਾ ਕਰਨਾ, ਕੋਈ ਦੱਸਣਾ ਨਾ। ਨਸ਼ਾ ਬਹੁਤ ਲੋਕ ਛੱਡ ਰਹੇ ਨੇ, ਪਰ ਇਹਦੇ ਵਿੱਚ ਇਹੀ ਚੀਜ਼ ਹੈ ਪ੍ਰੂਫ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਵੀ ਅਸੀਂ ਕਿੰਨੇ ਕਿਹੜੇ ਲੋਕਾਂ ਨੂੰ ਮੂਹਰੇ ਲੈ ਕੇ, ਕਿਉਂਕਿ ਨਹੀਂ ਕੋਈ ਅੱਗੇ ਆਉਣਾ ਚਾਹੁੰਦਾ ਵਾ। ਪਰ ਇਹਦੇ ਵਿੱਚ ਅਸੀਂ ਉਹੀ ਚੀਜ਼ ਕਰ ਰਹੇ ਹਾਂ ਵੀ ਜਿਹੜਾ ਤੁਹਾਨੂੰ ਕਹਿ ਲਿਆ ਪਹਿਲੇ ਦਿਨ ਤੁਸੀਂ ਸਾਡੀ ਮੈਡੀਸਨ ਯੂਜ਼ ਕਰੋ, ਜੇ ਤੁਹਾਨੂੰ ਨਹੀਂ ਫਰਕ ਲੱਗਦਾ ਤੁਸੀਂ ਖੁੱਲ੍ਹੀ ਦਵਾਈ ਵਾਪਸ ਕਰ ਸਕਦੇ ਹੋ।
ਕਈ ਵਾਰ ਇੱਦਾਂ ਦਾ ਹੁੰਦਾ ਹੈਗਾ ਵੀ ਕਈ ਲੋਕ ਨੇ ਜਿਹੜੇ ਜ਼ਿਆਦਾ ਟਾਈਮ ਹੋ ਜਾਂਦਾ ਉਹਨੂੰ ਨਸ਼ਾ ਕਰਦੇ ਨੇ, ਕੀ ਉਹ ਛੱਡ ਸਕਦੇ ਨੇ ਫਿਰ?
ਹਾਂਜੀ, ਚਾਹੇ ਕੋਈ ਬੰਦਾ 15 ਸਾਲ ਤੋਂ 20 ਸਾਲ ਤੋਂ ਕੋਈ ਨਸ਼ਾ ਕਰ ਰਿਹਾ, ਹੁਣ ਅੱਜ ਸਭ ਤੋਂ ਜ਼ਿਆਦਾ ਸਾਡੇ ਕੋਲ ਕੀ ਹੋ ਰਿਹਾ, 30-35 ਪਲੱਸ ਜਿਹੜੇ ਵੀ ਲੋਕ ਅੱਜ ਤੋਂ 5 ਸਾਲ ਪਹਿਲਾਂ, 8 ਸਾਲ ਪਹਿਲਾਂ ਨਸ਼ਾ ਕਰ ਰਹੇ ਸੀ, ਉਹ ਅੱਜ ਛੱਡ ਰਹੇ ਨੇ ਸਾਰੇ। ਹਾਲੇ ਜਿਹੜੀ ਨਿਊ ਜਨਰੇਸ਼ਨ ਆ ਜਾਂ ਮੈਡੀਕਲ ਨਸ਼ਾ ਵਗੈਰਾ ਉਹ ਘੱਟ ਛੱਡ ਰਹੇ ਨੇ, ਪਰ ਜਿਨ੍ਹਾਂ ਨੂੰ ਹੁਣ ਕਹਿੰਦੇ ਵੀ ਜਿਹੜਾ ਬੰਦਾ ਕੋਈ ਵੀ ਚੀਜ਼ ਆ ਖਾ ਕੇ ਪਤਾ ਲੱਗਦਾ ਵੀ ਇਹਦਾ ਨੁਕਸਾਨ ਕੀ ਆ। ਜਿਨ੍ਹਾਂ ਨੂੰ ਅੱਜ 5 ਸਾਲ 10 ਸਾਲ ਹੋ ਗਏ ਨਸ਼ਾ ਕਰ, ਅੱਜ ਉਹਨੂੰ ਪਤਾ ਲੱਗ ਰਿਹਾ ਸਾਡੀ ਤਾਂ ਬਾਡੀ ਬਿਲਕੁਲ ਵੀਕ ਹੋਣ ਜਾ ਰਹੀ ਆ ਨਸ਼ੇ ਦੇ ਕਰਕੇ, ਉਹਨਾਂ ਨੂੰ ਕਿੰਨੀਆਂ ਪ੍ਰੋਬਲਮਾਂ ਸ਼ੁਰੂ ਹੋ ਗਈਆਂ ਤੇ ਅੱਜ ਉਹ ਕੀ ਕਹਿੰਦੇ ਨੇ, ਉਹ ਛੱਡਣਾ ਚਾਹ ਰਹੇ ਨੇ, ਪਰ ਉਹਨਾਂ ਇੱਕ ਭਾਲ ਦੇ ਵਿੱਚ ਵੀ ਇੱਕ ਸਾਨੂੰ ਇੱਕ ਸਹੀ ਚੀਜ਼ ਮਿਲੇ। ਤਾਂ ਜਿਹੜੀ ਕੇ ਸਟਾਰ ਸ਼ਾਈਨ ਆਯੁਰਵੇਦਾ ਅਸੀਂ ਲੈ ਕੇ ਆਇਆ ਆਯੁਰਵੈਦਿਕ ਪ੍ਰੋਡਕਟ, ਇਹ ਬਿਲਕੁਲ ਸੇਫ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂਗਾ। ਅਗਰ ਤੁਸੀਂ ਇਹਨੂੰ ਯੂਜ਼ ਕਰੋਗੇ ਤਾਂ 45 ਤੋਂ 60 ਦਿਨਾਂ ਦੇ ਵਿੱਚ ਤੁਸੀਂ ਨਸ਼ੇ ਤੋਂ ਮੁਕਤੀ ਪਾ ਸਕਦੇ ਹੋ।
ਤੁਸੀਂ ਕਹਿੰਦੇ ਸਾਈਡ ਇਫੈਕਟ ਨਹੀਂ ਹੈਗਾ, ਪਰ ਜੇ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ, ਉਹ ਕੋਈ ਆਪਣੇ ਲਈ ਬੈਨੀਫਿਟ ਹੁੰਦਾ ਤਾਂ ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਤਾਂ ਹੁੰਦਾ ਹੀ ਹੈ।
ਦੇਖੋ ਜੀ, ਇਹ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣੀ ਹੋਈ ਆ, ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ।
ਤੇ ਇੱਕ ਆਪਣੀ ਗੱਲ ਹੁੰਦੀ ਹੈ ਵੀ ਨਸ਼ਾ, ਆਪਾਂ ਕਹਿ ਦਈਏ ਨਾ ਵੀ ਨਸ਼ਾ ਜੇ ਕੋਈ ਕਰਨ ਲੱਗ ਜਾਵੇ ਤੇ ਆਪਾਂ ਜੇ ਕੋਈ ਛੱਡੇ ਵੀ ਕਈ ਵਾਰ ਆਪਾਂ ਕਹਿ ਦਿੰਦੇ ਵੀ ਡੈਥ ਹੋ ਜਾਂਦੀ ਹੈ, ਉਹਨੂੰ ਅਟੈਕ ਆਉਣ ਦਾ ਡਰ ਹੁੰਦਾ ਗਾ। ਕਿਸੇ ਨੂੰ ਇਹ ਚੀਜ਼ ਤਾਂ ਨਹੀਂ ਹੈਗੀ ਵੀ ਤੁਹਾਡੀ ਦਵਾਈ ਲੈ ਲਵੇ ਤੇ ਉਹਨੂੰ ਬਾਅਦ ਚ ਅਟੈਕ ਆਵੇ?
ਆਪਣੀ ਮੈਡੀਸਨ ਨਾਲ ਕਿਸੇ ਦਾ ਬੀਪੀ ਤੱਕ ਨਹੀਂ ਹਾਈ ਹੁੰਦਾ ਜੀ, ਠੀਕ ਹੈ, ਇੱਦਾਂ ਤਾਂ ਕੁਛ ਵੀ ਨਹੀਂ। ਹੁਣ ਤੁਸੀਂ ਇਹ ਦੇਖੋ, ਆਪਾਂ ਦਵਾਈ ਦੀ ਗੱਲ ਕਰਦੇ ਆ, ਹੁਣ ਨਸ਼ੇ ਤੋਂ ਉੱਪਰ ਜੀ ਤਾਂ ਭੈੜਾ ਕੁਛ ਵੀ ਨਹੀਂਗਾ। ਅੱਜ ਅਟੈਕ ਆ ਰਹੇ ਨੇ, ਉਹ ਕਾਹਦੇ ਨਾਲ ਹੋ ਰਹੇ ਨੇ? ਓਵਰਡੋਜ਼ ਦੇ ਨਾਲ। ਕੋਈ ਇੰਜੈਕਟ ਕਰ ਰਿਹਾ, ਓਵਰਡੋਜ਼ ਲੱਗ ਗਈ, ਜਾਂ ਸਿੰਥੈਟਿਕ ਨਸ਼ਾ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ, ਡਰੱਗ ਆ ਜਿਹੜੀ, ਉਹਦੇ ਨਾਲ ਉਹਨਾਂ ਨੂੰ ਜਿਹੜਾ ਕੀ ਆ ਪ੍ਰੋਬਲਮਸ ਆ ਰਹੀਆਂ ਨੇ। ਪਰ ਆਪਣੀ ਮੈਡੀਸਨ ਇੱਦਾਂ ਦਾ ਅੱਜ ਤੱਕ ਕੇਸ ਤਾਂ ਆਇਆ ਨਹੀਂਗਾ। ਫਿਲਹਾਲ ਇਹਦਾ ਕੋਈ ਆਯੁਰਵੈਦਿਕ ਆ ਟੋਟਲੀ, ਇਹਦਾ ਕੋਈ ਸਾਈਡ ਇਫੈਕਟ ਹੈ ਹੀ ਨਹੀਂਗਾ ਜੀ।
ਇਹ ਤਾਂ ਨਹੀਂ ਹੋਏਗਾ ਵੀ ਤੁਹਾਡੀ ਦਵਾਈ ਬੰਦੇ ਨੇ ਖਾ ਲਈ, ਤੁਹਾਡਾ ਕੋਰਸ ਪੂਰਾ ਹੋ ਗਿਆ, ਪਰ ਉਹ ਤੋਂ ਫਿਰ ਵੀ ਨਸ਼ਾ ਨਹੀਂ ਛੱਡਿਆ ਗਿਆ ਤੇ ਉਹ ਤੋਂ ਬਾਅਦ ਉਹਨੂੰ ਤੋੜ ਲੱਗਣ ਲੱਗ ਗਈ?
ਨਹੀਂ, ਇੱਦਾਂ ਦਾ ਕੁਛ ਵੀ ਨਹੀਂਗਾ। ਆਪਣੇ ਕੋਲ ਜਿੰਨੇ ਵੀ ਅੱਜ ਤੱਕ ਕੇਸ ਆਏ ਨੇ, ਤਕਰੀਬਨ ਅਸੀਂ 45 ਤੋਂ 60 ਦਿਨ ਕਹਿੰਦੇ ਹਾਂ, ਕੋਈ 15 ਦਿਨਾਂ 'ਚ, ਕੋਈ 20 ਦਿਨਾਂ 'ਚ, ਤਕਰੀਬਨ ਤਕਰੀਬਨ ਮਹੀਨੇ ਦੇ ਵਿੱਚ ਦਵਾਈ ਆਪਣੇ ਆਪ ਇਨਸਾਨ ਬੰਦ ਕਰ ਦਿੰਦਾ।
ਗਰੰਟੀ ਲੈਂਦੇ ਹੋ ਵੀ ਤੁਹਾਡੀ ਦਵਾਈ ਖਾਣ ਤੋਂ ਬੰਦੇ ਨੂੰ ਤੋੜ ਨਹੀਂ ਲੱਗੇਗੀ?
ਹਾਂਜੀ, ਉਸ ਚੀਜ਼ ਦੀ ਅਸੀਂ ਗਾਰੰਟੀ ਲੈਂਦੇ ਹਾਂ। ਉਹਦੇ ਵਿੱਚ ਦੇਖੋ, ਅਸੀਂ ਵਿਸ਼ਵਾਸ ਇਹੀ ਕਰਾ ਸਕਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਪੈਸਾ ਲੱਗਿਆ ਖਰਾਬ ਨਹੀਂ ਜਾਊਗਾ, ਤੁਸੀਂ ਸ਼ੁਰੂ ਕਰੋ। ਅਗਰ ਤੁਹਾਨੂੰ ਲੱਗਦਾ ਵੀ ਸਾਨੂੰ ਤੋੜ ਲੱਗ ਰਹੀ ਆ, ਦਵਾਈ ਸਾਨੂੰ ਕੰਮ ਨਹੀਂ ਕਰਦੀ, ਖੁੱਲ੍ਹੀ ਦਵਾਈ ਵਾਪਸ ਕਰਾ ਦਿਓ। ਉਹਦੇ ਵਿੱਚ ਤੁਹਾਡਾ ਪੈਸਾ ਨਹੀਂ ਨਾ ਖਰਾਬ ਕਰ ਸਕਦੇ। ਹੋਰ ਅਸੀਂ ਵਿਸ਼ਵਾਸ ਕਿਸੇ ਵੀ ਤਰੀਕੇ ਨਾਲ ਨਹੀਂ ਕਰਵਾ ਸਕਦੇ।
ਕਿੰਨੇ ਕਿੰਨੇ ਕੁ ਦਿਨ ਬਾਅਦ ਜਿਹੜੀ ਮੈਡੀਸਨ ਖਾਣ ਤੋਂ ਬਾਅਦ ਰਿਜ਼ਲਟ ਆਉਣ ਲੱਗ ਜਾਂਦੇ ਆ?
ਰਿਜ਼ਲਟ ਤੁਹਾਨੂੰ ਪਹਿਲੇ ਦਿਨ ਹੀ ਆ ਜਾਏਗਾ ਜੀ।
ਇੰਨੀ ਗਰੰਟੀ?
ਹਾਂਜੀ, ਪਹਿਲੇ ਦਿਨ ਹੀ ਤੋੜ ਜਿਹੜੀ ਲੱਗਦੀ ਹੈ ਨਾ, ਅੱਖ ਨੱਕ 'ਚ ਪਾਣੀ ਆਉਣਾ, ਲੱਤਾਂ ਦੁਖਣੀਆਂ, ਪੇਟ ਖਰਾਬ ਹੋਣਾ, ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਕਹਿੰਦਾ ਜੇ ਤਾਂ ਮੈਂ ਨਸ਼ਾ ਕਰੂੰਗਾ ਤਾਂ ਮੈਂ ਉੱਠ ਕੇ ਬਾਹਰ ਕੰਮ 'ਤੇ ਜਾਊਂਗਾ, ਵਰਨਾ ਨਹੀਂ ਜਾ ਨਹੀਂ ਸਕਦਾ, ਘਰੇ ਹੀ ਪਿਆ ਵਾ। ਜਿਵੇਂ 2 ਦਿਨ ਨਸ਼ਾ ਨਾ ਮਿਲਿਆ ਉਹ 2 ਦਿਨ ਹੀ ਪਿਆ ਰਹੂਗਾ, ਹਫ਼ਤਾ ਨਹੀਂ ਮਿਲਿਆ ਤਾਂ ਹਫ਼ਤੇ ਹੀ ਪਿਆ ਰਹਿੰਦਾ ਵਾ। ਉਹ ਤੋਂ ਇਲਾਵਾ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ ਵਾ। ਆਪਣੀ ਦਵਾਈ ਪਹਿਲੇ ਦਿਨ ਲਊਗਾ ਅਤੇ ਪਹਿਲੇ ਦਿਨ ਉਹ ਜਿੱਦਾਂ ਨੋਰਮਲ ਅੱਗੇ ਆਪਦਾ ਲਾਈਫ ਦੇ ਵਿੱਚ ਕੰਮ ਕਰਦਾ, ਉਸੇ ਤਰੀਕੇ ਨਾਲ ਇਹਨੇ ਕੀ ਕਰਨਾ, ਜਿਹੜੇ ਆਪਣੇ ਊਰਜਾ ਸੈੱਲ ਨੇ ਉਹਨਾਂ ਨੂੰ ਰੀਜਨਰੇਟ ਕਰਨਾ ਔਰ ਬਾਡੀ ਤੋਂ ਐਨਰਜੀ ਦੇਣੀ ਹੈ ਜੀ।
ਕੈਮਰੇ ਲਈ ਤਾਂ ਨਹੀਂ ਬੋਲ ਰਿਹਾ ਹੈਗਾ ਵੀ ਕੈਮਰੇ ਦੇ ਅੱਗੇ ਮੈਂ ਬੋਲ ਦਿੰਦਾ, ਬਾਅਦ ਚ ਕਿਹੜਾ ਇੱਥੇ
ਨਹੀਂ ਨਹੀਂ ਨਹੀਂ, ਦੇਖੋ ਜੇ ਕੈਮਰੇ ਵਾਲੀ ਗੱਲ ਹੁੰਦੀ ਨਾ, ਮੈਂ ਇਹੀ ਗੱਲ ਕਹਿਣੀ ਹੁੰਦੀ ਸੀ ਵਾਪਸ ਕਰ ਜਿਓ, ਤਾਂ ਅਸੀਂ ਕਹਿਣਾ ਸੀ ਖਾ ਕੇ ਦੇਖੋ, ਜੇ ਤੁਸੀਂ ਠੀਕ ਹੋ ਗਏ ਤਾਂ ਠੀਕ ਆ, ਨਹੀਂ ਜੀ ਵਾਪਸ ਵਾਲੀ ਕੋਈ ਗਾਰੰਟੀ ਨਹੀਂ।
ਸਰ, ਵੈਦ ਸਾਹਿਬ ਇਹ ਕਹਿ ਰਹੇ ਨੇ ਵੀ ਜੇਕਰ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਤੁਸੀਂ ਸਾਨੂੰ ਖੁੱਲੀ ਜਿਹੜੀ ਦਵਾਈ ਆ ਉਹ ਵਾਪਸ ਕਰ ਸਕਦੇ ਹੋ ਤੇ ਉਹਨਾਂ ਨੂੰ ਪੈਸੇ ਵਾਪਸ ਕਰੋਗੇ ਫਿਰ ਤਾਂ ਦਵਾਈ ਤਾਂ ਉਹਨਾਂ ਤੋਂ ਲੈ ਲਓਗੇ?
ਨਹੀਂ ਨਹੀਂ, ਪੈਸਾ ਉਹਨਾਂ ਨੂੰ ਵਾਪਸ ਕਰਾਂਗੇ ਜੋ।
ਕਿਹੜੀ ਕਿਹੜੀ ਮੈਡੀਸਨ ਨੇ ਮਤਲਬ?
ਆਪਣੇ ਕੋਲ ਤਕਰੀਬਨ ਹਰ ਇੱਕ ਤਰ੍ਹਾਂ ਦੀ ਬਿਮਾਰੀ ਦਾ ਜਿਹੜਾ ਆਯੁਰਵੈਦਿਕ ਤਰੀਕੇ ਨਾਲ ਇਲਾਜ ਕੀਤਾ ਜਾਂਦਾ। ਕੋਈ ਬਵਾਸੀਰ ਦੀ ਪ੍ਰੋਬਲਮ ਆ, ਡਿਪਰੈਸ਼ਨ, ਨੀਂਦ ਨਹੀਂ ਆਉਣੀ, ਲੀਵਰ ਦੀ ਪ੍ਰੋਬਲਮ, ਭੁੱਖ ਵਗੈਰਾ ਨਹੀਂ ਲੱਗਦੀ, ਸਿਹਤ ਨਹੀਂ ਬਣਦੀ ਜਾਂ ਮੋਟਾਪਾ ਘਟਾਉਣਾ ਵਾ, ਹਰ ਇੱਕ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਇਲਾਜ ਕਰਦੇ ਹਾਂ ਜੀ ਸਰ।
ਬਵਾਸੀਰ ਵਰਗੀ ਤੁਸੀਂ ਬਿਮਾਰੀ ਦੀ ਗੱਲ ਕਰ ਰਹੇ ਹੋ ਤਾਂ ਕਹਿੰਦੇ ਨੇ ਵੀ ਆਪਰੇਸ਼ਨ ਤੋਂ ਬਿਨਾਂ ਇਲਾਜ ਨਹੀਂ ਹੈਗਾ।
ਦੇਖੋ, ਬਹੁਤ ਹੈਗੇ ਜਿਨ੍ਹਾਂ ਨੂੰ ਆਪਰੇਸ਼ਨ ਕਰਨ ਤੋਂ ਬਾਅਦ ਵੀ ਪ੍ਰੋਬਲਮ ਆ ਰਹੀਆਂ ਨੇ ਜੀ, ਪਰ ਤਕਰੀਬਨ ਜਿਹੜੇ ਅਸੀਂ ਰਿਜ਼ਲਟ ਲਏ ਨੇ ਮੈਡੀਸਨ ਦੇ ਨਾਲ, ਜਿਨ੍ਹਾਂ ਨੂੰ ਖੂਨੀ ਤੇ ਮੌਕੇ ਵਾਲੀ ਦਵਾਈ ਆ, ਉਹਨੂੰ 3-3 ਮਹੀਨਿਆਂ ਦੇ ਵਿੱਚ ਫਰਕ ਪੈ ਗਿਆ ਜੀ।
ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਆਯੁਰਵੈਦਿਕ ਦਵਾਈਆਂ ਦਾ ਇਹ ਕੰਮ ਕਰ ਰਹੇ ਹੋ ਤੁਸੀਂ?
ਤਕਰੀਬਨ ਇਹ ਸਾਡਾ ਜਿਹੜਾ ਚੱਲ ਰਿਹਾ ਜੀ 7 ਸਾਲ ਹੋ ਚੁੱਕੇ ਇੱਥੇ ਬੀਜੇ ਦੇ ਵਿੱਚ ਜਿਹੜਾ ਆਪਾਂ ਨੂੰ ਆਯੁਰਵੈਦਿਕ ਮੈਡੀਸਨ ਕੰਮ ਕਰਦੇ।
ਤੇ ਕਦੇ ਕੋਈ ਇੱਦਾਂ ਦਾ ਪੇਸ਼ੈਂਟ ਆਏ ਵੀ ਜਿਹੜਾ ਜ਼ਿਆਦਾ ਹੀ ਸੀਰੀਅਸ ਹੋਵੇ ਤੇ ਦਵਾਈ ਖਾਣ ਤੋਂ ਬਾਅਦ ਠੀਕ ਹੋ ਗਿਆ ਹੋਵੇ?
ਦੇਖੋ, ਇੱਦਾਂ ਦੇ ਪੇਸ਼ੈਂਟ ਤਾਂ ਬਹੁਤ ਆਏ ਨੇ ਜਿਨ੍ਹਾਂ ਨੂੰ ਜੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੌਰੇ ਪੈ ਰਹੇ ਸੀਗੇ, ਇੱਦਾਂ ਦੇ ਪਰਸਨ ਵੀ ਠੀਕ ਹੋਏ ਨੇ। ਜਿਹੜੇ ਕਹਿੰਦੇ ਸੀ ਅਸੀਂ ਸੈਂਟਰ ਵੀ ਜਾਏ ਆ ਸਾਲ ਸਾਲ, ਸਾਨੂੰ ਲੱਗਦਾ ਹੀ ਨਹੀਂ ਸੀਗਾ ਅਸੀਂ ਨਸ਼ਾ ਛੱਡਾਂਗੇ, ਪਰ ਉਹ ਛੱਡ ਗਏ। ਔਰ ਇੱਦਾਂ ਦੇ ਪਰਸਨ ਜਿਹੜੇ ਬਹੁਤ ਆ ਸਾਡੇ ਕੋਲੋਂ ਨਸ਼ਾ ਜਿਹੜੇ ਕਰਦੇ ਸੀਗੇ, ਕਰਕੇ ਅੱਜ ਬਾਹਰ ਬੈਠੇ ਨੇ, ਬਿਲਕੁਲ ਠੀਕ ਨੇ, ਕੋਈ ਦਵਾਈ ਨਹੀਂ ਚੱਲਦੀ ਉਹਨਾਂ ਦੀ।
ਜੇ ਤੁਸੀਂ ਦਵਾਈ ਨੇ ਇੰਨਾ ਕਹਿ ਰਹੇ ਹੋ ਵੀ ਇਹ ਆਯੁਰਵੈਦਿਕ ਦਵਾਈਆਂ ਨੇ, ਵਧੀਆ ਨੇ, ਇੰਨੀਆਂ ਵਧੀਆ ਨੇ, ਤਾਂ ਫਿਰ ਇਹਨਾਂ ਦੇ ਰੇਟ ਵੀ ਜ਼ਿਆਦਾ ਹਾਈ ਹੋਣਗੇ ਫਿਰ ਤਾਂ।
ਹਾਂਜੀ। ਨਹੀਂ ਮੈਡਮ, ਰੇਟ ਦੇਖੋ ਨਸ਼ੇ ਦੇ ਉੱਤੇ ਹੁਣ ਜਿਹੜਾ ਇੱਕ ਬੰਦਾ ਡੇਲੀ ਦਾ 500 ਰੁਪਏ ਦਾ ਨਸ਼ਾ ਕਰ ਰਿਹਾ, ਤਕਰੀਬਨ ਅਗਰ ਮਹੀਨੇ ਦੀ ਗੱਲ ਕਰੀਏ 15,000 ਦਾ ਹੋ ਗਿਆ, 2 ਮਹੀਨਿਆਂ ਦਾ 30,000 ਦਾ। ਉਹ ਹੁਣ ਕਦੇ ਬੰਦ ਤਾਂ ਹੋਣਾ ਨਹੀਂ, ਜਿਹੜਾ ਨਸ਼ਾ ਕਰ ਰਿਹਾ ਉਹ ਡੇ ਬਾਈ ਡੇ ਵੱਧਦਾ ਜਾ ਰਿਹਾ ਵਾ। ਹੁਣ ਜਿਹੜਾ ਬੰਦਾ 15 ਤੋਂ 20,000 ਰੁਪਏ ਦਾ ਮਹੀਨੇ ਦੇ ਵਿੱਚ ਨਸ਼ਾ ਕਰ ਰਿਹਾ, ਤਕਰੀਬਨ 15-20 ਹਜ਼ਾਰ ਦੇ ਵਿੱਚ ਤਾਂ ਸਾਡਾ ਟੋਟਲੀ ਕੋਰਸ ਹੋ ਜਾਂਦਾ ਜੀ। ਅਗਰ ਆਪਾਂ ਇਹਦੀ ਇੱਕ ਪ੍ਰੋਡਕਟ ਦੀ ਗੱਲ ਕਰੀਏ, ਜਿਹੜੀ ਸਾਡੀ 20 ਕੈਪਸੂਲ ਦੀ ਪੈਕਿੰਗ ਉਹ 1200 ਰੁਪਏ ਦੀ ਹੈ ਜੀ, ਔਰ ਜਿਹੜੀ 100 ਕੈਪਸੂਲ ਦੀ ਪੈਕਿੰਗ ਉਹ 6000 ਰੁਪਏ ਦੀ ਹੈ। ਮਤਲਬ ਇੱਕ ਛੋਟੀ ਡੱਬੀ ਤੁਸੀਂ ਲੈ ਕੇ ਇੱਕ ਵਾਰੀ ਉਹਦੀ ਤੋੜ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਟੋਟਲ ਖਰਚਾ ਉਹ ਤੁਹਾਡਾ, ਤੁਸੀਂ ਕੀ ਨਸ਼ਾ ਕਰ ਰਹੇ ਹੋ, ਕਿੰਨੇ ਸਮੇਂ ਤੋਂ ਕਰ ਰਹੇ ਹੋ, ਇਸ ਤੋਂ ਇਲਾਵਾ ਤੁਹਾਨੂੰ ਕੋਈ ਲੀਵਰ ਦੀ ਪ੍ਰੋਬਲਮ, ਕੋਈ ਵੀਕਨੈਸ ਵਗੈਰਾ ਹੈਗੀ, ਨੀਂਦ ਦੀ, ਉਸ ਦੀ ਮੈਡੀਸਨ ਐਡ ਔਨ ਹੋ ਕੇ ਤੁਹਾਡਾ ਟੋਟਲ ਖਰਚਾ ਬਣੇਗਾ ਜੀ। ਉਸ ਦੇ ਲਈ ਤੁਸੀਂ ਸਾਡੇ ਕੋਲ ਇੱਕ ਵਾਰੀ ਪਹੁੰਚੋ ਅਤੇ ਤੁਹਾਨੂੰ ਸਾਰੀ ਡਿਟੇਲ ਮਿਲੇਗੀ ਜੀ। ਕੋਈ ਪਹਿਲਾਂ ਫੀਸ ਕੋਈ ਨਹੀਂ ਗੀ, ਤੁਸੀਂ ਕਾਉਂਸਲਿੰਗ ਬਿਲਕੁਲ ਫ੍ਰੀ ਆਫ ਕੋਸਟ ਮਿਲੇਗੀ ਤੁਹਾਨੂੰ ਜੀ।
ਕਈ ਵਾਰ ਇੱਦਾਂ ਵੀ ਹੁੰਦਾ ਵੀ ਜਿਹੜੇ ਲੋਕ ਨੇ ਉਹ ਅੱਗੇ ਨਹੀਂ ਆਉਣਾ ਚਾਹੁੰਦੇ ਹੁੰਦੇ ਜਾਂ ਫੋਨ 'ਤੇ ਉਹ ਕਰ ਸਕਦੇ ਆ, ਤੁਹਾਨੂੰ ਆਰਡਰ ਕਰ ਸਕਦੇ ਦਵਾਈ ਦਾ?
ਹਾਂਜੀ, ਔਨਲਾਈਨ ਔਡਰ ਮਿਲ ਸਕਦਾ ਜੀ। ਆਪਣੀ kstarshine.com website ਹੈ, ਤੁਸੀਂ ਉੱਥੋਂ ਵੀ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਬਾਏ ਕਰ ਸਕਦੇ ਹੋ, ਡਾਇਰੈਕਟ ਸਾਨੂੰ ਕਾਲ ਕਰਕੇ ਵੀ ਔਡਰ ਲੈ ਸਕਦੇ ਹੋ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਚੱਲੇਗਾ ਵੀ ਸਾਹਮਣੇ ਬੰਦੇ ਜਿਹੜੀ ਕੰਡੀਸ਼ਨ ਹੈ ਉਹ ਕਿੱਦਾਂ ਦੀ ਹੈ ਤੇ ਉਹਨੂੰ ਕਿਹੜੀ ਦਵਾਈ ਸੂਟ ਕਰਦੀ?
ਉਹ ਇੱਕ ਵਾਰੀ ਉਹਨਾਂ ਨਾਲ ਗੱਲ ਹੋਏਗੀ ਜੀ, ਜਾਂ ਉਹਨਾਂ ਦੀ ਗੱਲ ਹੋਗੀ ਜਾਂ ਉਹਨਾਂ ਫੈਮਿਲੀ ਮੈਂਬਰ ਕੋਈ ਗੱਲ ਕਰੂਗਾ, ਕਿਹੜਾ ਨਸ਼ਾ ਕਰ ਰਿਹਾ, ਕਿੰਨੇ ਸਮੇਂ ਤੋਂ ਕਰ ਰਿਹਾ ਵਾ, ਉਸ ਦੇ ਅਕੋਰਡਿੰਗ ਹੀ ਅਸੀਂ ਉਹਨਾਂ ਨੂੰ ਮੈਡੀਸਨ ਦੇਵਾਂਗੇ ਜੀ।
ਲੱਗਦਾ ਵੀ ਜਿਹੜਾ ਯੂਥ ਆ ਉਹ ਨਸ਼ੇ ਛੱਡ ਸਕਦਾ ਹੈਗਾ?
ਨਸ਼ਾ ਛੱਡ ਰਹੇ ਨੇ ਜੀ, ਬਹੁਤ ਲੋਕ ਛੱਡ ਰਹੇ, ਬਿਨਾਂ ਦਵਾਈ ਤੋਂ ਵੀ ਛੱਡ ਰਹੇ ਨੇ। ਪਰ ਹੁਣ ਅੱਜ ਦੇ ਪ੍ਰੋਬਲਮ ਕੀ ਆ ਰਹੀ ਆ ਵੀ ਛੱਡਣਾ ਤਾਂ ਹਰੇਕ ਹੀ ਚਾਹ ਰਿਹਾ, ਪਰ ਉਹਨਾਂ ਦੀ ਬਾਡੀ ਸਾਥ ਨਹੀਂ ਦੇ ਰਹੀ, ਕਮਜ਼ੋਰੀ ਬਹੁਤ ਜ਼ਿਆਦਾ ਕਿਉਂਕਿ ਆਪਾਂ ਕਹਿ ਦਈਏ ਖੁਰਾਕਾਂ, ਬਹੁਤ ਬੰਦੇ ਖੁਰਾਕਾਂ ਵੀ ਖਾ ਰਹੇ ਨੇ, ਫਿਰ ਵੀ ਨਹੀਂ ਹੋ ਰਿਹਾ। ਔਰ ਜਿਹੜੀ ਪ੍ਰੋਬਲਮ ਜਦੋਂ ਤੱਕ ਉਹਦਾ ਪ੍ਰੋਬਲਮ ਦਾ ਹੱਲ ਕੀ ਹੈ? ਮੈਡੀਸਨ। ਮੈਡੀਸਨ ਦੇ ਨਾਲ ਹੀ ਪ੍ਰੋਬਲਮ ਦਾ ਹੱਲ ਹੋਣਾ ਵਾ।
ਜਦੋਂ ਇੱਕ ਬੰਦਾ ਨਸ਼ਾ ਕਰਨ ਲੱਗ ਜਾਂਦਾ, ਉਹਦੀ ਜਿਹੜੀ ਬਾਡੀ ਆ ਪੂਰੀ ਕਮਜ਼ੋਰ ਹੋ ਜਾਂਦੀ ਆ, ਤਾਂ ਤੁਹਾਡੀ ਦਵਾਈ ਅਸਰ ਕਰੂ ਤੇ?
ਹਾਂਜੀ ਹਾਂਜੀ, ਪ੍ਰੋਪਰ ਆਪਾਂ ਪਹਿਲੇ ਹੀ ਦਿਨ ਤੋਂ ਜਿਹੜੀ ਦਵਾਈ ਦੇਣੀ, ਉਹਨੇ ਤੋੜ ਦੇ ਨਾਲ ਨਾਲ ਕਮਜ਼ੋਰੀ ਵੀ ਉਹਦੀ ਦੂਰ ਕਰਨੀ ਸ਼ੁਰੂ ਕਰਨੀ ਆ। 2 ਮਹੀਨਿਆਂ ਦੇ ਵਿੱਚ ਬੰਦਾ ਬਿਲਕੁਲ ਐਕਟਿਵ ਹੋ ਜਾਏਗਾ, ਇੱਦਾਂ ਹੋ ਜਾਏਗਾ ਜਿਵੇਂ ਕਦੇ ਇਨਸਾਨ ਨੇ ਨਸ਼ਾ ਨਹੀਂ ਕੀਤਾ ਹੈਗਾ, ਬਿਲਕੁਲ ਐਕਟਿਵ ਰਹੇਗਾ।
ਦਵਾਈ ਛੱਡਣ ਤੋਂ ਬਾਅਦ ਕੋਈ ਹੋਏਗਾ ਤਾਂ ਨਹੀਂ?
ਨਹੀਂ, ਦਵਾਈ ਛੱਡਣ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਜੀ।
ਕਈ ਵਾਰ ਇਦਾਂ ਹੁੰਦਾ ਨਾ ਵੀ ਫੈਮਿਲੀ ਜਿਹੜੀ ਕੋਈ ਨਸ਼ਾ ਕਰਦਾ ਵਿਅਕਤੀ, ਉਹਦੇ ਘਰ ਵਾਲੇ ਬਹੁਤ ਦੁਖੀ ਹੁੰਦੇ ਨੇ, ਪਰਿਵਾਰ ਦੁਖੀ ਹੁੰਦਾ ਗਾ। ਇੱਦਾਂ ਦੀ ਮੈਡੀਸਨ ਹੈਗੀ ਵੀ ਬਿਨਾਂ ਦੱਸੇ ਉਹਦਾ ਜਿਹੜੇ ਨਸ਼ਾ ਛਡਾਇਆ ਜਾਵੇ?
ਦੇਖੋ ਜੀ, ਜਿੱਦਾਂ ਕਿ ਆਪਾਂ ਕਹਿ ਦਈਏ ਮੈਡੀਕਲ ਨਸ਼ੇ ਨੇ, ਅਫੀਮ, ਭੁੱਕੀ, ਡੋਡੇ ਵਗੈਰਾ ਜਾਂ ਚਿੱਟਾ, ਸਮੈਕ ਵਗੈਰਾ ਜਿਹੜੇ ਲਾ ਰਹੇ ਨੇ, ਇਹ ਨਸ਼ੇ ਆਪਾਂ ਜਦੋਂ ਤੱਕ ਇਨਸਾਨ ਦਾ ਖੁਦ ਮਨ ਨਹੀਂ ਗਾ, ਉਦੋਂ ਤੱਕ ਉਹ ਨਹੀਂ ਛੱਡ ਸਕਦਾ ਹੈਗਾ। ਹਾਂ, ਜਿੱਦਾਂ ਸ਼ਰਾਬ ਵਾਲੇ ਆਪਾਂ ਕਹਿ ਸਕਦੇ, ਜਿਹੜੇ ਸ਼ਰਾਬ ਪੀ ਰਹੇ ਨੇ, ਇਕੱਲੀ ਸ਼ਰਾਬ ਪੀ ਰਹੇ ਨੇ, ਵੀ ਉਹਨਾਂ ਸ਼ਰਾਬ ਦੀ ਲਤ ਲੱਗੀ, ਉਹਦੇ ਲਈ ਸਾਡੇ ਕੋਲ ਇੱਕ ਬਿਨਾਂ ਦੱਸੇ ਡਰੋਪ ਦੇ ਵਿੱਚ ਮੈਡੀਸਨ ਆਉਂਦੀ ਹੈ ਇਕੱਲੇ ਸ਼ਰਾਬ ਵਾਲੇ ਦੀ। ਉਹ ਤੁਸੀਂ 3 ਤੋਂ 6 ਮਹੀਨੇ ਉਹਨਾਂ ਨੂੰ ਰੈਗੂਲਰ ਦਿਓ, ਉਹ ਹੌਲੀ ਹੌਲੀ ਆਪਦਾ ਜਿਹੜਾ ਸ਼ਰਾਬ ਦਾ ਨਸ਼ਾ ਉਹ ਛੱਡਣਾ ਸ਼ੁਰੂ ਕਰ ਦਿਆ, ਉਹਦੇ 'ਤੇ ਅਸਰ ਹੀ ਨਹੀਂ ਕਰਦੀ।
ਜੇਕਰ ਕੋਈ 20-25 ਸਾਲ ਦਾ ਸ਼ਰਾਬ ਪੀ ਰਿਹਾ, ਫਿਰ ਉਹ 'ਤੇ ਅਸਰ ਕਰੇਗੀ?
ਦੇਖੋ, ਹਾਂਜੀ, ਉਹਦੇ ਵਿੱਚ ਕੀ ਹੈ ਜੀ, ਟਾਈਮ ਪੀਰੀਅਡ ਲੰਬਾ ਹੋ ਸਕਦਾ ਵਾ। ਦੇਖੋ, ਕੋਈ ਵੀ ਚੀਜ਼ ਅਗੇ ਇਹਨੂੰ ਬਿਨਾਂ ਦੱਸੇ ਦੇਣੀ, ਉਹਨੇ ਬਿਲਕੁਲ ਸਲੋਲੀ ਵਰਕ ਕਰਨਾ। ਔਰ ਸਭ ਤੋਂ ਵੱਡੀ ਚੀਜ਼, ਜਿੱਦਾਂ ਅੱਜ ਬਿਨਾਂ ਦੱਸੇ ਸ਼ਰਾਬ ਵਾਲੀ ਬਹੁਤ ਮੈਡੀਸਨ ਚੱਲ ਗਈ, ਇਹਨੂੰ ਕਹਿੰਦੇ ਵੋਮਟਿੰਗ ਆ ਗਈ, ਫੇਸ ਰੈੱਡ ਹੋ ਗਿਆ, ਬੀਪੀ ਹਾਈ ਹੋ ਗਿਆ, ਆਪਣੀ ਮੈਡੀਸਨ ਨਾਲ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਮੇਨ ਇਦਾਂ ਹੀ ਹੁੰਦਾ ਨਾ ਵੀ ਜਦੋਂ ਕੋਈ ਆਪਾਂ ਦਵਾਈ ਦਿੰਦੇ ਹਾਂ ਨਸ਼ਾ ਛੱਡਣ ਲਈ ਤਾਂ ਬੰਦੇ ਨੂੰ ਉਲਟੀਆਂ ਲੱਗ ਜਾਂਦੀਆਂ ਨੇ, ਬੁਖਾਰ ਹੋ ਜਾਂਦਾ, ਕਹਿੰਦੇ ਠੰਡ ਲੱਗਦੀ ਹੈ, ਤੇ ਦਿੱਕਤ ਆ ਸਕਦੀ ਹੈ।
ਹਾਂਜੀ, ਨਹੀਂ, ਆਪਣੀ ਮੈਡੀਸਨ ਉਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ ਜੀ। ਉਹ ਸਿਰਫ ਸ਼ਰਾਬ ਦੇ ਲਈ ਆ ਜੀ ਬਿਨਾਂ ਦੱਸੇ।
ਤੇ
ਜਿਹੜੇ ਅਦਰ ਕੋਈ ਵੀ ਬੰਦਾ ਨਸ਼ਾ ਕਰ ਰਿਹਾ, ਉਹਨਾਂ ਦੇ ਲਈ ਤਾਂ ਉਹਨਾਂ ਨਾਲ ਕਾਉਂਸਲਿੰਗ ਕਰਕੇ ਉਹਨਾਂ ਨੂੰ ਦੱਸ ਕੇ ਹੀ ਮੈਡੀਸਨ ਦੇਣੀ ਪੈਣੀ।
ਲੋਕ ਦੱਸਦੇ ਨੇ ਇੱਦਾਂ ਔਨਲਾਈਨ ਤੁਹਾਨੂੰ ਵੀ ਸਾਨੂੰ ਆਹ ਦਿੱਕਤ ਆ ਰਹੀ ਹੈ ਜਾਂ ਕਈ ਵਾਰ ਹੁਣ
ਹਾਂਜੀ, ਬਹੁਤ ਦੱਸ ਰਹੇ ਨੇ, ਕਿਉਂਕਿ ਦੱਸਣ ਤੋਂ ਬਾਅਦ ਹੀ ਆਪਾਂ ਉਹਨਾਂ ਨੂੰ ਮੈਡੀਸਨ ਦੇ ਪਾਉਂਦੇ। ਅਗਰ ਆਪਾਂ ਨੂੰ ਜਦੋਂ ਤੱਕ ਪ੍ਰੋਪਰ ਡੋਜ਼ ਨਹੀਂ ਪਤਾ ਲੱਗੇਗੀ, ਅਸੀਂ ਉਹਨੂੰ ਪ੍ਰੋਪਰ ਮੈਡੀਸਨ ਨਹੀਂ ਦੇ ਸਕਦੇ ਹੈਗੇ। ਡੋਜ਼ ਤੋਂ ਬਾਅਦ ਮੈਡੀਸਨ 'ਤੇ ਰਿਜ਼ਲਟ ਮਿਲ ਰਿਹਾ ਅਤੇ ਸਭ ਤੋਂ ਜ਼ਿਆਦਾ ਕੰਮ ਇਹ ਸਾਡਾ ਇੱਦਾਂ, ਜਿਹੜਾ ਇੱਕ ਠੀਕ ਹੁੰਦਾ, ਉਹ ਅੱਗੇ 10-10 ਪਰਸਨਾਂ ਨੂੰ ਦੱਸ ਰਿਹਾ ਜੀ।
ਰਿਸਪੌਂਸ ਮਿਲ ਰਿਹਾ ਹੈਗਾ ਵਧੀਆ।
ਬਹੁਤ ਜ਼ਿਆਦਾ ਜੀ।
ਤੇ ਜਿਹੜੀ ਤੁਹਾਡੀ ਦਵਾਈ ਹੈ, ਕਿੱਥੇ ਕਿੱਥੇ ਮਤਲਬ ਤੁਸੀਂ ਡਿਲੀਵਰ ਕਰਾਉਂਦੇ ਹੋ? ਇੱਥੇ ਆਪਣੇ ਪੰਜਾਬ ਦੇ ਵਿੱਚ ਹੀ ਜਾਂ ਫੋਰਨ ਦੇ ਵਿੱਚ ਵੀ ਹੈ?
ਦੇਖੋ, ਹਾਂਜੀ, ਨਹੀਂ ਮੈਡਮ, ਆਲ ਇੰਡੀਆ ਤੱਕ ਆਪਣੀ ਡਿਲੀਵਰੀ ਆ ਜਿਹੜੀ ਬਿਲਕੁਲ ਫ੍ਰੀ ਹੈ। ਅਗਰ ਤੁਸੀਂ ਮੈਡੀਸਨ ਮੰਗਵਾਉਣਾ ਚਾਹੁੰਦੇ ਹੋ, ਜਿਹੜਾ ਫੋਰਨ ਦਾ ਉਹ ਜਿੰਨਾ ਤੁਹਾਡਾ ਖਰਚਾ ਪੈਂਦਾ ਜੀ ਕੋਰੀਅਰ ਦਾ, ਉਹ ਐਕਸਟਰਾ ਹੁੰਦਾ ਮੈਡੀਸਨ ਤੋਂ।
ਤੇ ਜਿਹੜੀ ਇੰਡੀਆ ਦੇ ਵਿੱਚ ਡਿਲੀਵਰੀ ਹੁੰਦੀ, ਉਹਦੇ ਵੀ ਚਾਰਜਸ ਹੁੰਦੇ ਆ ਤੁਹਾਡੇ ਕੋਲ?
ਨਹੀਂ, ਉਹਦਾ ਬਿਲਕੁਲ ਫ੍ਰੀ ਆਫ ਕੋਸਟ ਹੈ ਜੀ।
ਫ੍ਰੀ ਆਫ ਕਾਸਟ ਹੈ।
ਹਾਂਜੀ।
ਤੇ ਜਿਹੜੀ ਯੂਥ ਆ, ਜਿਹੜੇ ਨਸ਼ਾ ਕਰਦੇ ਨੇ ਜਾਂ ਫੈਮਿਲੀ ਨੇ ਜਿਹੜੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਆਪਣੇ ਜਿਹੜੇ ਘਰ ਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇੱਕੋ ਚੀਜ਼ ਕਹਿਣਾ ਵੀ ਅਗਰ ਅੱਜ ਕਿਸੇ ਵੀ ਵਜ੍ਹਾ ਕਰਕੇ ਤੁਸੀਂ, ਅਸੀਂ ਕੋਈ ਦਾਅਵਾ ਨਹੀਂ ਕਰਦੇ, ਕੋਈ ਚੈਲੰਜ ਨਹੀਂ ਕਰਦੇ, ਕਿਸੇ ਵੀ ਵਜ੍ਹਾ ਕਰਕੇ, ਚਾਹੇ ਸੰਗ ਦੀ ਵਜ੍ਹਾ ਕਰਕੇ, ਕੋਈ ਡਿਪਰੈਸ਼ਨ ਤੁਹਾਨੂੰ ਪ੍ਰੋਬਲਮ, ਤੁਸੀਂ ਨਸ਼ੇ ਦੀ ਦਲਦਲ 'ਚ ਫਸ ਗਏ ਅਤੇ ਅੱਜ ਛੱਡਣਾ ਚਾਹ ਰਹੇ ਹੋ, ਆਪਦਾ ਮਨ ਬਣਾ ਕੇ ਸਾਡੇ ਕੋਲ ਆਓ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ। ਜਿੰਨਾ
ਤੁਸੀਂ ਦਾਅਵਾ ਕਿਉਂ ਨਹੀਂ ਕਰਦੇ ਹੈਗੇ? ਬਾਕੀ ਲੋਕ ਨੇ ਬੜਾ ਦਾਅਵਾ ਕਰਦੇ ਨੇ।
ਦੇਖੋ ਜੀ, ਗੱਲ ਇਹ ਆ ਜੀ, ਮੈਂ ਕਹਿੰਦਾ ਜੀ ਆਪਣੇ ਮੂੰਹੋਂ ਦਾਅਵਾ ਕਰਨ ਨਾਲੋਂ ਲੋਕ ਖੁਦ ਲੈਣ ਅਤੇ ਛੱਡਣ ਤਾਂ ਦੱਸਣ, ਕੋਈ ਦਾਅਵਾ ਕਰਕੇ ਵੀ ਕੋਈ ਫਾਇਦਾ ਨਹੀਂ ਗਾ।
ਕਦੇ ਕੋਈ ਪੇਸ਼ੈਂਟ ਇੱਦਾਂ ਦਾ ਆਇਆ ਵੀ ਜਿਹੜਾ ਠੀਕ ਹੋ ਕੇ ਆਇਆ ਹੋਵੇ, ਨਸ਼ਾ ਛੱਡਣ ਦੇ ਬਾਅਦ ਆਇਆ ਹੋਵੇ?
ਬਹੁਤ ਪਰਸਨ ਆਏ ਨੇ ਜੀ ਸਾਡੇ ਕੋਲ ਨਸ਼ਾ ਛੱਡਣ ਤੋਂ ਬਾਅਦ, ਬਹੁਤ ਨੇ ਜਿਨ੍ਹਾਂ ਨੇ ਦੱਸਿਆ, ਅੱਗੇ ਪੇਸ਼ੈਂਟਾਂ ਨੂੰ ਲੈ ਕੇ ਵੀ ਆਏ ਨੇ। ਪਰ ਅਸੀਂ ਉਹਨਾਂ ਨੂੰ ਬਹੁਤ ਲੋਕਾਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਇੱਕ ਵਾਰੀ ਕੈਮਰੇ ਅੱਗੇ ਆ ਕੇ ਲੋਕਾਂ ਨੂੰ ਦੱਸ ਦਿਓ। ਉਹ ਕਹਿੰਦੇ ਵੀ ਨਹੀਂ ਯਾਰ, ਇਹ ਅਸੀਂ ਕਰਦੇ ਹਾਂ ਤੁਹਾਡੇ ਕੋਲ ਇੱਦਾਂ ਸਰ ਅਸੀਂ ਸੇਵਾ ਬਹੁਤ ਕਰਦੇ। ਵਿੱਚ ਤਾਂ ਮੇਰੇ ਕੋਲ ਇੱਦਾਂ ਦੇ ਪਰਸਨ ਨੇ ਇੱਧਰ ਨਵੇਂ ਸ਼ਹਿਰ ਤੋਂ। ਉਹ ਬੰਦਿਆਂ ਨੇ ਆਪਦੇ ਪੱਲਿਓ ਪੈਸਾ ਲਾ ਕੇ ਤਕਰੀਬਨ 10 ਤੋਂ 12 ਲੋਕ ਨੇ ਜਿਨ੍ਹਾਂ ਨਸ਼ਾ ਛੁਡਵਾਇਆ ਜੀ, ਆਪਦੇ ਪੱਲਿਓ ਪੈਸਾ ਲਾ ਕੇ।
ਜੇਕਰ ਕਿਸੇ ਨੇ ਤੁਹਾਡੀ ਦਵਾਈ ਮੈਡੀਸਨ ਮੰਗਾਉਣੀ ਹੈ ਤਾਂ ਆਪਣਾ ਕੰਟੈਕਟ ਨੰਬਰ ਇੱਕ ਵਾਰ ਜ਼ਰੂਰ ਦੱਸ ਦਿਓ।
ਆਪਣਾ ਨੰਬਰ ਜਿਹੜਾ ਹੈਗਾ ਜੀ 8729941722, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਜਿਹੜਾ ਐਡਰੈਸ ਹੈਗਾ ਜੀ, ਪਾਇਰ road, near electricity board, Bija, Ludhiana, district Ludhiana ਦੇ ਵਿੱਚ ਪੈ ਰਿਹਾ ਜੀ ਬੀਜਾ। ਜਾਂ ਤੁਸੀਂ ਸਾਡੇ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਸੋ ਇਹ ਸਨ ਸਾਡੇ ਨਾਲ ਕੇ ਸਟਾਰ ਸ਼ਾਈਨ ਆਯੁਰਵੇਦਾ ਤੋਂ ਕ੍ਰਿਸ਼ਨ ਸਿੰਘ ਜੀ, ਜਿਨ੍ਹਾਂ ਨੇ ਕੀ ਕਿਹਾ ਵੀ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ, ਨਸ਼ਾ ਛੱਡਣ ਦਾ ਜਾਂ ਚਾਹਵਾਨ ਆ, ਉਹ ਸਾਡੇ ਨਾਲ ਇੱਕ ਵਾਰ ਜ਼ਰੂਰ ਇੱਥੇ ਆ ਕੇ ਮਿਲ ਸਕਦਾ ਗਾ। ਅਸੀਂ ਆਪਣੀ ਦਵਾਈ ਦੇਵਾਂਗੇ ਜਿਹਦੇ ਨਾਲ ਤੁਸੀਂ ਨਸ਼ਾ ਜਿਹੜਾ ਛੱਡ ਸਕਦੇ ਹੋ। ਜੇਕਰ ਕੋਈ ਪਰਿਵਾਰਕ ਮੈਂਬਰ ਆਪਣੇ ਘਰ ਦੇ ਕਿਸੇ ਦਾ ਵੀ ਨਸ਼ਾ ਛੁਡਾਉਣਾ ਚਾਹੁੰਦਾ ਹੈਗਾ, ਉਹ ਵੀ ਇੱਥੇ ਆ ਸਕਦੇ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਤੇ ਨਸ਼ਾ ਜਿਹੜਾ ਛੱਡਣਾ ਉਹ ਚਾਹੁੰਦੇ ਨੇ, ਉਹ ਵੀ ਇੱਥੇ ਆ ਸਕਦੇ ਨੇ। ਇਹਨਾਂ ਨੇ ਆਪਣੇ ਨੰਬਰ ਵੀ ਦਿੱਤੇ ਨੇ, ਤੁਸੀਂ ਉੱਥੇ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ ਬੀਜਾ।